ਸੋ ਮੈਂ ਪੰਜਾਬ ਦੇ ਲੋਕਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਤੇ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਸਾਥ ਦੇ ਰਹੇ ਹੋ। ਦੂਜੀ ਬੇਨਤੀ ਮੈਂ ਉਹਨਾਂ ਭਗਤਾਂ ਲਈ ਕਰਦਾ ਜਿਹੜੇ ਸਿਰਫ ਨਿੰਦਣ ਤੋਂ ਸਿਵਾਏ ਹੋਰ ਕੁਝ ਵੀ ਨਹੀਂ ਕਰਦੇ। ਜਰ ਸੰਹ ਸੀਲਤਾ ਰੱਖੋ ਕਿਸੇ ਨੂੰ ਇੱਥੇ ਜੇ ਕਿਸੇ ਦੀ ਚੜ੍ਹਾਈ ਹੁੰਦੀ ਹੈ ਤਾਂ ਉਤੇ ਲੱਗੋ ਨਾ ਮੱਚੋ ਨਾ। ਜੇ ਕੋਈ ਬੰਦਾ ਪੰਜਾਬ ਲਈ ਚੰਗਾ ਕੰਮ ਕਰ ਰਿਹਾ ਹੈ ਸਾਡੀ ਨੌਜਵਾਨੀ ਲਈ ਚੰਗਾ ਕੰਮ ਕਰ ਰਿਹਾ ਹੈ ਤਾਂ ਉਹਨੂੰ ਨਿੰਦੋ ਨਾ ਤਾਂ ਉਹਨੂੰ ਭੰਡੋ ਨਾ ਐਨਾ ਜੈਲਸੀ ਫੈਕਟਰ ਜੇ ਕੋਈ ਅੱਗੇ ਆ ਜੇ ਕੋਈ ਨੌਜਵਾਨੀ ਦਾ ਆਗੂ ਬਣ ਜੇ ਜੇਕਰ ਨੌਜਵਾਨ ਪਿਆਰ ਕਰਨ ਪੰਜਾਬ ਪਿਆਰ ਕਰੇ ਤਾਂ ਐਨਾ ਜੈਲਸੀ ਫੈਕਟਰ ਕਿ ਅਸੀਂ ਉਸ ਬੰਦੇ ਦੇ ਥਰੂ ਉਸ ਬੰਦੇ ਨੂੰ ਖਤਮ ਕਰਨ ਦੇ ਲਈ ਉੱਤੇ ਪ੍ਰੋਪੋਗੈਂਡਾ ਰਚ ਦਈਏ ਯਾਰ ਐਡੀਆਂ ਵੱਡੀਆਂ ਪਾਰਟੀਆਂ ਦੀਆਂ ਖੇਡਾਂ ਨੇ ਬਾਈ ਜੀ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਣਾ ਕਿਉਂਕਿ ਅੱਜ ਕਈ ਭਰਾਵਾਂ ਦੇ ਮੈਨੂੰ ਫੋਨ ਆਏ ਉਹਨਾਂ ਨੇ ਮੈਨੂੰ ਪੁੱਛਿਆ ਕਿ ਯਾਰ ਲੱਖੇ ਬਾਈ ਦੀ ਭੁਗਤ ਨਾਲ ਸੈਟਿੰਗ ਹੋ ਗਈ ਤੇ ਮੈਂ ਉਸ ਗੱਲ ਤੇ ਚਰਚਾ ਕਰਨਾ ਚਾਹਣਾ ਕਿ ਲੋਕਾਂ ਨੂੰ ਕਿਵੇਂ ਪਰਮਾ ਦਿੱਤਾ ਜਾਂਦਾ ਹੈ ਲੋਕਾਂ ਨੂੰ ਕਿਵੇਂ ਗਲਤ ਸਮਝਾਇਆ ਜਾਂਦਾ ਹੈ ਕਿਵੇਂ ਸੋਸ਼ਲ ਮੀਡੀਆ ਤੇ ਇੱਕ ਪ੍ਰੋਪੋਗੈਂਡਾ ਰਾਜ ਦਿੱਤਾ ਜਾਂਦਾ ਹੈ ਕਿਵੇਂ ਆਈਟੀ ਸੈੱਲ ਕੰਮ ਕਰਦੇ ਐ ਕਿਵੇਂ ਪਾਰਟੀਆਂ ਦੇ ਵੱਡੇ ਆਗੂ ਇੱਕ ਆਮ ਕਰਦੇ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੇ ਉਹ ਸਾਰੀ ਗੱਲਬਾਤ ਮੈਂ ਕਰਨੀ ਆ ਬੜੇ ਵਿਸਤਾਰ ਤਰੀਕੇ ਨਾਲ ਮੈਂ ਤੱਥਾਂ ਦੇ ਆਧਾਰ 'ਤੇ ਗੱਲ ਕਰਦਾ ਹੁਣਾਂ ਫालतू ਗੱਲ ਆਪਾਂ ਕਰਦੇ ਨਹੀਂ ਕਿਸੇ ਦਾ ਜਵਾਬ ਆਪਾਂ ਨੇ ਅਜੇ ਤੱਕ ਨਾ ਦਿੱਤਾ ਤੇ ਨਾ ਦੇਣਾ ਕੋਈ ਕੁਛ ਮਰਜ਼ੀ ਬੋਲੀ ਜਾਵੇ ਸਾਡੇ ਖਿਲਾਫ ਸਾਨੂੰ ਕੋਈ ਚੱਕਰ ਨਹੀਂ ਅਸੀਂ ਪੰਜਾਬ ਲਈ ਲੱਗੇ ਹੋਇਆ ਤੇ ਪੰਜਾਬ ਲਈ ਲੱਗੇ ਰਹਾਂਗੇ ਕਿਉਂਕਿ ਜਵਾਬ ਵੀ ਉੱਥੇ ਦਿੱਤਾ ਜਾਂਦਾ ਜਿੱਥੇ ਕੋਈ ਬਰਾਬਰ ਦਾ ਹੋਵੇ ਐਵੇਂ ਬਿਨਾਂ ਗੱਲ ਤੋਂ ਜੇ ਹਰ ਇੱਕ ਨੂੰ ਜਵਾਬ ਦੇਣ ਲੱਗੇ ਤਾਂ ਬੰਦੇ ਦਾ ਕਿਰਦਾਰ ਗਿਰ ਜਾਂਦਾ ਸੋ ਲੋਕਾਂ ਨੇ ਬੋਲਣਾ ਹੀ ਹੁੰਦਾ ਜਿਹੜੇ ਭਗਤ ਨੇ ਉਹਨਾਂ ਨੇ ਭੌਂਕਣਾ ਹੀ ਹੁੰਦਾ ਜਿਹੜੇ ਹੁਣ ਕਿਸੇ ਪਾਰਟੀ ਦੇ ਬਿਲਕੁਲ ਹੀ ਮੈਂ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ ਕਿ ਜਿੰ ਬਿਲਕੁਲ ਇੰਨੇ ਭਗਤ ਬਣ ਗਏ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਹਿਰ ਚਲਾਉਣੀ ਹੁੰਦੀ ਆ ਜਦੋਂ ਕੋਈ ਬੰਦਾ ਅੱਗੇ ਆ ਰਿਹਾ ਹੋਵੇ ਜਦੋਂ ਇਹਨਾਂ ਦੀਆਂ ਕੁਰਸੀਆਂ ਖਿਸਕਦੀਆਂ ਨੇ ਲਓ ਆਪਾਂ ਗੱਲਬਾਤ ਸ਼ੁਰੂ ਕਰਦੇ ਆ ਨਾਲ ਦੀ ਨਾਲ ਅੱਗੇ ਭੇਜਦੇ ਰਹੇ ਹੋ ਵੀਡੀਓ ਨੂੰ ਜਦੋਂ ਵੱਡੀਆਂ ਪਾਰਟੀਆਂ ਦੀਆਂ ਕੁਰਸੀਆਂ ਖਿਸਕਦੀਆਂ ਨੇ ਜਦੋਂ ਕੋਈ ਇੱਕ ਆਮ ਘਰ ਦਾ ਮੁੰਡਾ ਅੱਗੇ ਹੋ ਕੇ ਲੜਦਾ ਜੂਥ ਦੀ ਅਗਵਾਈ ਕਰਦਾ ਤੇ ਜੂਥ ਉਹਦੇ ਪਿੱਛੇ ਲੱਗ ਕੇ ਹਾਂਮੀ ਭਰਦਾ ਕਿ ਹਾਂ ਤੂੰ ਸਾਡਾ ਲੀਡਰ ਹੈ ਤਾਂ ਇੰਨਾ ਵੱਡੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੂੰ ਹੱਥਾਂ ਪੈਰਾਂ ਦੀਆਂ ਹੋ ਜਾਂਦੀਆਂ ਨੇ ਕਿ ਸਾਡੀਆਂ ਕੁਰਸੀਆਂ ਖਿਸਕ ਰਹੀਆਂ ਨੇ ਤਾਂ ਇਹ ਇਕੱਠੇ ਹੁੰਦੇ ਆ ਤੇ ਇੱਕ ਪ੍ਰੋਪੋਗੈਂਡਰ ਰਚਦੇ ਆ ਜੋ ਅੱਜ 22 ਲੱਖੇ ਸਦਾਨੇ ਦੇ ਖਿਲਾਫ ਰਚਿਆ ਹੋਇਆ ਜਿਹੜੇ ਭਰਾ ਅੱਜ ਦੁਬਤਾ ਚ ਪਏ ਆ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕੀ ਲੱਖਾ ਜਿੱਦਾਂ ਵਿਕ ਗਿਆ ਜਾਂ ਝੁੱਕ ਗਿਆ ਮੈਨੂੰ ਫੜ ਲਿਓ ਮੈਂ ਜ਼ਿੰਮੇਵਾਰੀ ਲੈਣਾ ਉਸ ਇਨਸਾਨ ਦੀ ਯਾਰ ਮੈਂ ਪਿਛਲੇ 4 ਸਾਲਾਂ ਤੋਂ 4 ਸਾਲਾਂ ਤੋਂ ਉਹਦੇ ਨਾਲ ਰਹਿ ਰਿਹਾ ਤੇ ਅੱਜ ਤੱਕ ਇੱਕ ਵੀ ਅਹੀ ਜੀ ਗੱਲ ਨਹੀਂ ਸਾਹਮਣੇ ਆਈ ਕਿ ਲੱਖਾ ਕਦੇ ਵਿਕ ਜੂ ਜਾਂ ਝੁੱਕ ਜੂ ਜਾਂ ਉਹ ਪੰਜਾਬ ਨੂੰ ਦਗਾ ਦੇ ਜੂ ਉਹ ਬੰਦਾ ਪੰਜਾਬ ਨੂੰ ਸਮਰਪਿਤ ਹੈ ਉਹ ਬੰਦਾ ਪੰਜਾਬ ਲਈ ਆਪਣੀ ਜਾਨ ਦੇ ਸਕਦਾ ਹੈ ਉਹ ਬੰਦਾ ਪੰਜਾਬ ਦੀ ਜਵਾਨੀ ਲਈ ਕੁਝ ਵੀ ਕਰ ਸਕਦਾ ਹੈ ਕੁਰਬਾਨੀਆਂ ਦੇ ਸਕਦਾ ਹੈ ਸੋ ਗੱਲ ਉੱਥੀ ਹੈ ਕਿ ਜਦੋਂ ਕੁਰਸੀਆਂ ਖਿਸਕਦੀਆਂ ਨੇ ਤਾਂ ਪ੍ਰੋਪੋਗੈਂਡਾ ਰਚਿਆ ਜਾਂਦਾ ਹੈ ਵੀ ਇਹਨੂੰ ਕਿਵੇਂ ਰੋਕੀਏ ਕਿਵੇਂ ਬਦਨਾਮ ਕਰੀਏ ਸੋ ਹੀ ਆਪਣੇ ਤਿੰਨ ਤਰੀਕਿਆਂ ਦੇ ਧਰਨੇ ਤੋਂ ਬਾਅਦ ਪ੍ਰੋਪੋਗੈਂਡਾ ਰਚਿਆ ਜਾ ਰਿਹਾ ਜੀ ਲੱਖਾ ਭਗਵੰਤਨਾ ਰਲ ਗਿਆ ਜੀ ਲੱਖਾ ਧਰਨੇ ਚ ਕਿਵੇਂ ਪਹੁੰਚ ਗਿਆ ਜੀ ਲੱਖੇ ਦੀ ਇਹ ਗੱਲਬਾਤ ਸੀ ਜੀ ਲੱਖੇ ਤੇ ਭਵੰਤ ਨੇ ਰਲ ਕੇ ਭਾਨੇ ਨਾਲ ਡਰਾਮਾ ਖੇਡਿਆ ਓਏ ਭਗਤੋ ਓਏ ਅੰਨੇ ਭਗਤੋ ਜੇ ਲੱਖੇ ਨੂੰ ਘਰ ਦੇ ਵਿੱਚ ਕੈਦ ਕਰ ਲੈਂਦੀ ਹੈ ਪੁਲਿਸ ਤਾਂ ਤੁਸੀਂ ਕਹਿੰਦੇ ਹੋ ਇਹ ਜਾਣ ਬੁੱਝ ਕੇ ਹੋ ਗਿਆ ਜੀ ਇਹ ਇੱਕ ਤਰੀਕ ਕਾਲੀ ਘਟਨਾ ਲਾ ਲਓ ਜਦੋਂ ਮੁੱਖ ਮੰਤਰੀ ਨੇ ਡਿਬੇਟ ਰੱਖੀ ਸੀ ਉੱਥੇ ਲੱਖੇ ਨੂੰ ਘੇਰਾ ਪਾ ਲੈ ਲੱਖੇ ਨੂੰ ਜਾਣ ਨਹੀਂ ਦਿੱਤਾ ਤਾ ਕਹਿੰਦੇ ਜੀ ਇਹ ਜਾਣ ਬੁੱਝ ਕੇ ਅੰਦਰ ਬੈਠਾ ਰਿਹਾ ਤੇ ਇਹ ਜਾਣ ਕੇ ਨਹੀਂ ਗਿਆ ਜੇ ਲੱਖਾ ਬਾਤ ਬਚਾਉ ਕੇ ਧਰਨੇ 'ਚ ਆ ਗਿਆ ਤਿੰਨ ਤਰੀਕ ਨੂੰ ਆ ਜਿਹੜਾ ਆਪਣਾ ਮਸਲਾ ਸੀ ਲੱਖਾ ਭਾਨੇ ਬਾਈ ਵਾਲਾ ਤੇ ਤਾਂ ਕਹਿੰਦੇ ਲੱਖਾ ਆ ਕਿਵੇਂ ਗਿਆ ਹੋਰ ਆ ਗੂਨੀ ਆਏ ਉਹ ਭਰਾਵੋ ਗੱਲ ਇੱਕ ਤੇ ਦਾ ਖੜਜੋ ਯਾਰ ਗੱਲ ਇੱਕ ਦਾ ਕਰ ਲੋ ਕਿਸੇ ਨੂੰ ਕੰਮ ਕਰਨ ਦੇ ਦੋ ਬਹੁਤ ਬੰਦੇ ਆ ਜਿਨ੍ਹਾਂ ਦੇ ਕਨੈਕਸ਼ਨ ਲੀਡਰਾਂ ਨਾਲ ਜੁੜੇ ਹੋਏ ਆ ਕਿਸੇ ਦਾ ਕਿਸੇ ਨਾਲ ਕਿਸੇ ਦਾ ਕਿਸੇ ਨਾਲ ਲੱਖਾ ਸਿਧਾਣਾ ਕੱਲਾ ਇਹੋ ਜਿਹਾ ਬੰਦਾ ਹੈ ਜਿਹੜਾ ਉਹਨਾਂ ਦੇ ਪੈਰ ਨਹੀਂ ਲੱਗਣ ਦੇ ਰਿਹਾ ਉਹਨਾਂ ਨੇ ਕੁਰਸੀਆਂ ਖਿਸਕ ਰੀਆਂ ਨੇ ਵੱਡੇ ਵੱਡੇ ਲੀਡਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਂ ਆਪਾਂ ਨੇ ਅਜੇ ਤੱਕ ਨਾਮ ਕਿਸੇ ਦਾ ਲਿਆਇਆ ਤੇ ਨਾਂ ਲੈਣਾ ਨਾਂ ਆਪਾਂ ਨੇ ਕਿਸੇ ਨੂੰ ਰਿਪਲਾਈ ਦਿੱਤਾ ਤੇ ਨਾ ਕਰਨਾ ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਸਮਝਾ ਰਿਹਾ ਕਿ ਲੱਖਾਂ ਜਿੱਦੇ ਵਿਕ ਗਿਆ ਮੇਰਾ ਗਲਾਵਾ ਫੜ ਲਿਓ ਆਕੇ ਯਾਰ ਮੈਂ ਜ਼ਿੰਮੇਵਾਰ ਲੱਖਾਂ ਨਾ ਵਿਕਣਾਲਾ ਨਾ ਝੁਕਨਾਲਾ ਸੋ ਐਵੇਂ ਹੀ ਨਾ ਫालतू ਗੱਲਾਂ ਦੇ ਵਿੱਚ ਆਇਆ ਕਰੋ ਬਾਈ ਸਾਨੂੰ ਪਤਾ ਐ ਲੱਖਾ ਬਾਈ ਧਰਨੇ 'ਚ ਕਿਵੇਂ ਆਇਆ ਸਾਨੂੰ ਪਤਾ ਐ ਰਾਤਾਂ ਕਾਸੀਂ ਕਿੱਥੇ ਕੱਟਦੇ ਆ ਕਿਵੇਂ ਜਾਣਦੇ ਆ ਕਿੰਨੀ ਇੰਟੈਲੀਜੈਂਸ ਸੀ ਸਾਡੇ ਪਿੱਛੇ ਲੱਗੀ ਹੁੰਦੀ ਐ ਕਿਵੇਂ ਸਾਡੇ ਤੇ ਰੇਡਾਂ ਪੈਂਦੀਆਂ ਨੇ ਕਿਵੇਂ ਅਸੀਂ ਬਚ ਕੇ ਨਿਕਲਦੇ ਆ ਉਹ ਅਸੀਂ ਜਾਣਦੇ ਆ ਜਾਂ ਸਾਡਾ ਵਾਹਿਗੁਰੂ ਜਾਣਦਾ ਉਹ ਹੋਰ ਕੋਈ ਨਹੀਂ ਜਾਣਦਾ ਸਾਨੂੰ ਪਤਾ ਐ ਅਸੀਂ ਧਰਨੇ 'ਚ ਬਾਈ ਕਿਵੇਂ ਪਹੁੰਚਦੇ ਆ ਗੱਲਾਂ ਕਰਨੀਆਂ ਸੋਕੀਆਂ ਨੇ ਜੋ ਅਸੀਂ ਹਢਾਉਨੇ ਆ ਸਾਡੇ ਪਰਿਵਾਰ ਹਢਾਉਂਦੇ ਆ ਜੋ ਰੇਡਾਂ ਪੁਲਿਸ ਦੀਆਂ ਪੈਂਦੀਆਂ ਨੇ ਉਹ ਸਾਨੂੰ ਐ ਪਤਾ ਐ ਹੋਰ ਕਿਸੇ ਨੂੰ ਨਹੀਂ ਪਤਾ ਸਿਰਫ ਗੱਲਾਂ ਕਰਕੇ ਟੀਵੀ ਦੇ ਉੱਤੇ ਵਿਊ ਇਕੱਠੇ ਕਰਨ ਦੇ ਲਈ ਬੰਦੇ ਬੋਲ ਜਾਂਦੇ ਆ ਉਹ ਪਰਮਾਨੈਂਟ ਲੋਕਾਂ ਨੂੰ ਕਹਿੰਦਾ ਕਿ ਉਹ ਪੰਜਾਬ ਦੀ ਲੜਾਈ ਆ ਉਹ ਕਿਸੇ ਇੱਕ ਦੀ ਲੜਾਈ ਨਹੀਂ ਸਾਡੇ ਸਾਰਿਆਂ ਦੀ ਲੜਾਈ ਹੈ ਇਕੱਠੇ ਹੋ ਕੇ ਲੜ ਲਓ ਮੈਂ ਪਹਿਲਾਂ ਵੀ ਕਈ ਵਾਰੀ ਅਪੀਲ ਕੀਤੀ ਹੈ ਭਰਾਵੋ ਜੇ ਅਲੱਗ-ਅਲੱਗ ਚੱਲੋਗੇ ਇਕੱਠੇ ਨਹੀਂ ਹੋਵੋਗੇ ਤਾਂ ਸਰਕਾਰ ਹਕੂਮਤਾਂ ਸਿਰਫ ਤੁਸੀਂ ਬੋਲਣ ਜੋਗੇ ਰਹਿ ਜਾਓ ਇਕੱਲੇ ਫੇਸਬੁੱਕਾਂ ਦੇ ਵਿਊ ਚੈੱਕ ਕਰਨ ਜੋਗੇ ਰਹਿ ਜਾਓਗੇ ਵੀ ਕਿੰਨੇ ਵਿਊ ਆ ਗਏ ਮੇਰੇ ਕਿੰਨੇ ਫੋਲੋਅਰ ਵਧ ਗਏ ਇਹ ਚੀਜ਼ਾਂ ਤੁਸੀਂ ਚੈੱਕ ਕਰਦੇ ਰਹੋਗੇ ਪੰਜਾਬ ਨੂੰ ਖਤਮ ਕਰ ਦੇਣਾ ਨਾ ਖੇਡੋ ਆ ਲੜਾਈ ਕੰਟਰੋਵਰਸੀ ਵਾਲੀ ਨਾ ਖੇਡੋ ਬਾਈ ਜਿੰਨਾ ਮਰਜ਼ੀ ਤੁਸੀਂ ਬੋਲੀ ਚੱਲੋ ਜਿੰਨਾ ਮਰਜ਼ੀ ਸਾਡੇ ਖਿਲਾਫ ਪ੍ਰਚਾਰ ਕਰੀ ਚੱਲੋ ਅਸੀਂ ਤੁਹਾਡਾ ਕਦੇ ਵੀ ਨਾਂ ਲੈ ਕੇ ਨਹੀਂ ਬੋਲਾਂਗੇ ਇਹ ਗੱਲ ਲੱਖੇ ਬਾਈ ਨੇ ਸਾਨੂੰ ਪਹਿਲੇ ਦਿਨ ਦੀ ਸਿਖਾਈ ਹੋਈ ਹੈ ਕਿ ਜਰ ਕਦੇ ਵੀ ਕਿਸੇ ਦੇ ਰਿਪਲਾਈ ਨਾ ਕਰੋ ਇਹਨਾਂ ਦਾ ਕੰਮ ਬੋਲਣਾ ਹੁੰਦਾ ਤੁਸੀਂ ਕੰਮ ਕਰੀ ਚੱਲੋ ਲੋਕਾਂ ਨੂੰ ਕੰਮ ਤੁਹਾਡਾ ਪੀ ਪਸੰਦ ਆਊਗਾ ਲੋਕ ਆਪ ਤੁਹਾਡੇ ਨਾਲ ਚੱਲਣਗੇ ਕਿਉਂ ਐ ਮੀ ਟਾਈਮ ਖਰਾਬ ਕਰਦੇ ਹੋ ਇਹੋ ਜਿਹੇ ਨੂੰ ਰਿਪਲਾਈ ਕਰਕੇ ਇਹ ਬੰਦੇ ਕੀ ਚਾਹੁੰਦੇ ਹੁੰਦੇ ਆ ਕਿ ਮੈਂ ਅੱਜ ਲੱਖੇ ਦਾ ਨਾਮ ਲੈ ਤਾਂ ਤੇ ਲੱਖਾਂ ਮੈਨੂੰ ਰਿਪਲਾਈ ਕਰੇ ਤੇ ਮੈਂ ਲੱਖੇ ਦੇ ਬਰਾਬਰ ਦਾ ਹੋ ਕੇ ਖੜ ਜਾਂ ਤੇ ਲੋਕ ਦੇਖਣ ਵੀ ਆ ਭਲਾਣਾ ਕੌਣ ਸੀ ਬਈ ਓਏ ਇਹ ਕੁਛ ਇਹ ਚਾਹੁੰਦੇ ਆ ਬਾਈ ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਇਹਨਾਂ ਦਾ ਇਹ ਕੰਮ ਹੈ ਹੁਣ ਆਈਟੀ ਸੈੱਲ ਕਿਵੇਂ ਕੰਮ ਕਰ ਰਹੇ ਨੇ ਸੋ ਭਗਵਾਨ ਸਿੰਘ ਮਾਨ ਹੋਰਾਂ ਨਹੀਂ ਮੌਜੂਦਾ ਸਰਕਾਰ ਨੇ ਅ ਕਾਲੀਆਂ ਨੇ ਕਾਂਗਰਸੀਆਂ ਨੇ ਘੱਟੋ-ਘੱਟ 5-5000 ਬੰਦਾ ਲੈਪਟਾਪਾਂ 'ਤੇ ਬਿਠਾਇਆ ਹੋਇਆ ਹੈ ਆਈਟੀ ਸੈਲ ਚਲਾਏ ਹੋਏ ਨੇ ਉਹ ਚਾਹੁੰਦੇ ਆ ਕਿ ਲੱਖਾ ਸਿਧਾਣਾ ਕਦੇ ਪੰਜਾਬ ਚ ਅੱਗੇ ਨਾ ਆਵੇ ਜੂਥ ਇਹਦੇ ਮਗਰ ਨਾਲ ਲੱਗੇ ਅਸੀਂ ਨੂੰ ਲੁਝਾ ਲੀਏ ਸੋ ਇਸ ਕਰਕੇ ਭਾਈ ਉਹ ਜਿਹੜਾ 5-5000 ਬੰਦਾ ਸਾਰੀਆਂ ਪਾਰਟੀਆਂ ਨੇ ਰੱਖਿਆ ਉਹ ਸਾਰਾ ਕੰਮ ਹੀ ਲੱਖੇ ਦੇ ਖਿਲਾਫ ਕਰਨ ਤੇ ਲੱਗ ਜਾਂਦਾ ਉਹ ਕਮੈਂਟਾਂ ਦੇ ਵਿੱਚ ਵੀ ਉਹਨਾਂ ਦਾ ਇੱਕੋ ਕਮੈਂਟ ਹੋਊਗਾ ਉਹ ਸੋਸ਼ਲ ਮੀਡੀਆ ਤੇ ਵੀ ਸਾਰਾ ਕੁਝ ਜੇ ਪੋਸਟ ਪੈਂਦੀ ਤਾਂ ਲੱਖੇ ਦੇ ਖਿਲਾਫ ਹੋਊਗੀ ਉਹ ਪ੍ਰੋਪੋਗੈਂਡਾ ਰਾਜਨੀਤਿਕਾ ਜਾਂਦਾ ਉਹ ਜਾਣ ਬੁਝ ਕੇ ਕਿ ਇਹਨਾਂ ਦੀਆਂ ਕੁਰਸੀਆਂ ਬਣੀਆਂ ਰਹਿਣ ਇਹ ਪੁਰਾਣੇ ਲੀਡਰ ਨੇ ਜਿਹੜੇ ਇਹ ਕੁਰਸੀਆਂ ਤੇ ਬੈਠੇ ਰਹਿਣ ਜੇ ਅੱਜ ਇਹਨਾਂ ਨੂੰ ਡਰ ਲੱਗਦਾ ਉਹ ਤਾਂ ਕੱਲੇ ਲੱਖੇ ਸਿਨਾਣੇ ਤੋਂ ਲੱਗਦਾ ਤਾਂ ਇੰਨਾ ਪ੍ਰੋਪੋਗੈਂਡਾ ਹੈ ਰਚਦੇ ਆ ਉਹ ਕੀ ਮਾੜਾ ਕਰਤਾ ਬਾਈ ਲੱਖੇ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਦੋਂ ਦਾ ਚੱਲਿਆ ਅੱਜ ਤੱਕ ਇੰਨੇ ਪਰਚੇ ਦਸੋ ਕਿਹਦੇ ਤੇ ਪਏ ਆ ਜਿੰਨੇ ਲੱਖੇ ਨੇ ਪੰਜਾਬੀ ਮਾਂ ਬੋਲੀ ਲਈ ਚੱਲੇ ਆ 16 17 ਪਰਚੇ ਤੇ 6 ਮਹੀਨੇ ਜੇਲ੍ਹ ਚ ਵੀ ਲਾ ਕੇ ਆਇਆ ਤੇ ਫਿਰ ਦਿੱਲੀ ਅੰਦੋਲਨ ਦਿੱਲੀ ਅੰਦੋਲਨ ਦੇ ਵਿੱਚ ਲੱਖ ਰੁਪਿਆ ਨਾਮ ਰੱਖਿਆ ਪੁਲਿਸ ਨੇ ਤੇ 6 ਮਹੀਨੇ ਘਰ ਛੱਡੀ ਰੱਖਿਆ ਕਿੱਡੀਆਂ ਵੱਡੀਆਂ ਯਾਰ ਦੇਣਾ ਦੇਤੀਆਂ ਉਹ ਬੰਦੇ ਨੇ ਸਾਡੇ ਲਈ ਉਹ ਘਰ ਛੱਡ ਕੇ ਕਿੰਨੇ ਕਿੰਨੇ ਦਿਨ ਬਾਹਰ ਰਹਿੰਦਾ ਉਹਨੂੰ ਕੀ ਲੋੜ ਆ ਪਾਣੀ ਦੀ ਗੱਲ ਕਰਨ ਦੀ ਉਹਨੂੰ ਕੀ ਲੋੜ ਆ ਜਵਾਨੀ ਦੀ ਗੱਲ ਕਰਨ ਦੀ ਉਹ ਆਪਦੇ ਘਰੇ ਬਹਿ ਕੇ ਉਹ ਸੌਖੀ ਜ਼ਿੰਦਗੀ ਬਤੀਤ ਕਰ ਸਕਦਾ ਉਹਨੂੰ ਕੀ ਲੋੜ ਆ ਸਰਕਾਰਾਂ ਨਾਲ ਮੱਥੇ ਲਾਉਣ ਦੀ ਕਦੇ ਕੋਈ ਤਰਨ ਤਰਨ ਪਰਚਾ ਦਿੱਤਾ ਜਾਂਦਾ ਕਦੇ ਦਿੱਲੀ ਦੇ ਦਿੱਤਾ ਜਾਂਦਾ ਕਦੇ ਕਿਤੇ ਕਦੇ ਕਿਤੇ ਕਿਦੇ ਉਹ ਪਾਣੀ ਦੀ ਲੜਾਈ ਲੜਦਾ ਘੱਲ ਖੁਰਦ ਮੋਰਚਾ ਲਾਉਂਦਾ ਜੇ ਇਹ ਕੁਛ ਮੋਰਚੇ ਲਾਉਣੇ ਪੈਂਦੇ ਆ ਧਰਨੇ ਲਾਉਣੇ ਪੈਂਦੇ ਆ ਉਹ ਬੰਦਾ ਕਦੇ ਉਹਨੂੰ ਲੋੜ ਨਹੀਂ ਪੈਂਦੀ ਧਰਨੇ ਲਾਉਣ ਦੀ ਜਿਹੜਾ ਬੰਦਾ ਸਰਕਾਰਾਂ ਨਾਲ ਰਲਿਆ ਹੁੰਦਾ ਉਹਨੂੰ ਲੋੜ ਨਹੀਂ ਪੈਂਦੀ ਲੱਖ ਰੁਪਿਆ ਨਾਮ ਹੋਵੇ ਸਿਰ ਤੇ ਕਿ ਭੱਜਿਆ ਫਿਰਿਆ ਜਾਵੇ ਜਿਹੜਾ ਬੰਦਾ ਸਰਕਾਰਾਂ ਨਾਲ ਰਲਿਆ ਹੋਵੇ ਉਹ ਇੱਕ ਗੱਲ ਤਾਂ ਦੱਸ ਦੋ ਵੀ ਕਿਹਦੇ ਨਾਲ ਰਲਿਆ ਕਦੇ ਤੁਸੀਂ ਕਹਿੰਦੇ ਨਾ ਭਾਤ ਨਾਲ ਰਲ ਗਿਆ ਕਦੇ ਕਹਿੰਦੇ ਨਾ ਉਹ ਅਕਾਲੀਆਂ ਦਾ ਬੰਦਾ ਕਦੇ ਕਹਿੰਦੇ ਨਾ ਕਾਂਗਰਸੀਆਂ ਦਾ ਉਹ ਇੱਕ ਦਾ ਤਾਂ ਬਣਾ ਦੋ ਕਿਸੇ ਦਾ ਯਾਰ ਇੱਕ ਦਾ ਤਾਂ ਬਣਾ ਦੋ ਯਾਰ ਤੁਸੀਂ ਚੱਕਦੇ ਹੋ ਫੇਸਬੁੱਕਾਂ ਦੇ ਵਿਊ ਲੈਣ ਦੇ ਚੱਕਰ 'ਚ ਯਾਰ ਪੰਜਾਬ ਨੂੰ ਬਰਬਾਦ ਨਾ ਕਰੋ ਜਿਹੜੇ ਕੁਝ ਕੁ ਬੰਦੇ 5-10 ਕੁ ਬੰਦੇ ਲੱਗੇ ਹੋਇਆ ਲੱਖੇ ਦੀ ਕਿਰਦਾਰਕੁਸ਼ੀ ਕਰਨ ਦੇ ਲਈ ਮੈਂ ਉਹਨਾਂ ਨੂੰ ਕਹਿਣਾ ਕਿ ਨਾ ਸੋਡੇ ਤੋਂ ਕਿਰਦਾਰਕੁਸ਼ੀ ਹੋਣੀ ਹੈ ਤੇ ਨਾ ਲੱਖਾ ਦਬਣਾ ਕਦੇ ਲੱਖਾ ਸਿੱਧਾ ਕਹਿਣ ਦਾ ਗੁਰਦੁਆਰਾ ਸਾਹਿਬ ਆਜੋ ਸੌ ਚੱਕ ਕੇ ਗੱਲ ਕਰਦੇ ਆਂ ਜੇ ਇੰਨਾ ਵੀ ਕਿਣਕਾ ਗਦਾਰੀ ਦਾ ਹੋਵੇ ਲੱਖੇ 'ਚ ਸੌ ਚੱਕੋ ਆਓ ਤੇ ਤੁਸੀਂ ਛੜੋ ਗੁਰਦੁਆਰੇ ਆ ਕੇ ਜਵਾਖਾਂ ਨੂੰ ਲੈ ਕੇ ਜੇ ਲੱਖਾ ਪੰਜਾਬੀਓ ਤੁਹਾਡੇ ਨਾਲ ਕਦੇ ਗਦਾਰੀ ਕਰ ਗਿਆ ਦਗਾ ਕਰ ਗਿਆ ਮੈਂ ਦੇਣਦਾਰ ਹੂੰਗਾ ਯਾਰ ਕਦੇ ਵੀ ਲੱਖਾ ਵੇਕ ਨਹੀਂ ਸਕਦਾ ਝੁਕ ਨਹੀਂ ਸਕਦਾ ਤੇ ਨਾ ਉਹ ਗਦਾਰੀ ਕਰ ਸਕਦਾ ਜਿੰਨਾ ਕ ਮੈਂ ਪੜਿਆ ਜਿੰਨਾ ਕ ਮੈਂ ਜਾਣਦਾ ਹਾਂ ਉਹਦੀ ਕਰਦਾਰਕੁਸੀ ਕਰਨ ਦੇ ਲਈ ਸੋਸ਼ਲ ਮੀਡੀਆ ਤੇ ਪ੍ਰੋਪੋਗੈਂਡਾ ਰਾਜ ਦਿੱਤਾ ਜਾਂਦਾ ਉਹਨੂੰ ਬਦਨਾਮ ਕਰਨ ਦੇ ਲਈ ਜਿਹੜੇ ਲੀਡਰ ਨੇ ਪੁਰਾਣੇ ਜਦੋਂ ਲੱਖਾ ਉੱਭਰਦਾ ਨਾ ਕਿਸੇ ਅੰਦੋਲਨ ਚੋਂ ਕਿਸੇ ਚੀਜ਼ ਚੋਂ ਹੁਣ ਭਾਨੇ ਬਾਈ ਵਾਲੇ ਵਾਸਤੇ ਮਿਹਨਤ ਕੀਤੀ ਸਮੁੱਚੀ ਟੀਮ ਨੇ ਸਾਰਿਆਂ ਨੇ ਕੀਤੀ ਕਈ ਪਾਰਟੀਆਂ ਨੇ ਵੀ ਕੀਤੀ ਪਰ ਹੁਣ ਜੇ ਲੱਖਿਆ ਵਾਲੇ ਧਰਨੇ ਦੇ ਵਿੱਚੋਂ ਹਾਂ ਹੋ ਗਈ ਵੀ ਇਹ ਛੱਡਾਂਗੇ ਤਾਂ ਜਿਹੜੇ ਪੁਰਾਣੇ ਲੀਡਰ ਨੇ ਤਾਂ ਉਹ ਕਹਿੰਦੇ ਆ ਵੀ ਯਾਰ ਸਾਡਾ ਅਸੀਂ ਕਿੱਧਰ ਜਾਈਏ ਸਾਡੀ ਤਾਂ ਇੱਥੋਂ ਕੋਈ ਫਾਇਦਾ ਨਹੀਂ ਮਿਲਿਆ ਸਾਨੂੰ ਤਾਂ ਭਾਨੇ ਵਾਲੇ ਮਸਲੇ 'ਚੋਂ ਇਸ ਕਰਕੇ ਬਾਈ ਬਿਨਾ ਗੱਲੋਂ ਬਦਨਾਮ ਕਰਨਾ ਮਾੜਾ ਹੈ ਜਿਹੜਾ ਬੰਦਾ ਘਰਵਾਰ ਛੱਡ ਕੇ ਅੱਜ ਜਵਾਨੀ ਦੇ ਨਾਲ ਖੜ ਗਿਆ ਜਿਹੜਾ ਬੰਦਾ ਕਿਸਾਨੀ ਦੇ ਨਾਲ ਖੜ ਗਿਆ ਜਿਹੜਾ ਬੰਦਾ ਆਪਣੀ ਬੋਲੀ ਦੇ ਨਾਲ ਖੜ ਗਿਆ ਆਪਣੇ ਪਾਣੀਆਂ ਨਾਲ ਖੜ ਗਿਆ ਓਏ ਹੋਰ ਤੁਸੀਂ ਕੀ ਕਰਾਉਣਾ ਚਾਹੁੰਦੇ ਹੋ ਯਾਰ ਹੋਰ ਤੁਸੀਂ ਕੀ ਕੁਝ ਕਰਾਉਣਾ ਚਾਹੁੰਦੇ ਹੋ ਬਾਈ ਇਹ ਗੱਲ ਦੱਸ ਦੋ ਪੰਜਾਬ ਦੇ ਲੋਕੋ ਐਵੇਂ ਨਾ ਕਿਸੇ ਦੇ ਪਿੱਛੇ ਲੱਗਿਆ ਕਰੋ ਇਹ ਸਿਰਫ ਵਿਊਆਂ ਦੇ ਚੱਕਰ ਦੇ ਵਿੱਚ ਲੱਖੇ ਬਾਈ ਨੂੰ ਬਦਨਾਮ ਕਰਨ ਦੇ ਹੁੰਦੇ ਆ ਸਿਰਫ ਵਿਊਆਂ ਦੇ ਚੱਕਰ ਚ ਨਾ ਨਾ ਉਸੇ ਬੰਦੇ ਦਾ ਹਰ ਕੋਈ ਬੰਦਾ ਲੈਂਦਾ ਜਿਹੜਾ ਮਸ਼ਹੂਰ ਹੁੰਦਾ ਜਿਹੜਾ ਆਗੂ ਵਧੀਆ ਹੁੰਦਾ ਉਹਨੂੰ ਐ ਹੁੰਦਾ ਵੀ ਇਸ ਆਗੂ ਨੂੰ ਲਤਰ ਦਈਏ ਤੇ ਜਿਹੜੇ ਇਹਨਾਂ ਦੇ ਮਗਰ ਵਰਕਰ ਨੇ ਜਿਹੜੇ ਇਹਨਾਂ ਦਾ ਮਗਰ ਝੂਠ ਲੱਗਿਓ ਆਪਣੇ ਆਪ ਖਿੰਡ ਜਾਓ ਪਰ ਮੈਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਪੰਜਾਬੀਆਂ ਨੇ ਅੱਜ ਤੱਕ ਕਦੇ ਵੀ ਲੱਖੇ ਬਾਈ ਦੀ ਪਿੱਠ ਨਹੀਂ ਲੱਗਣ ਦਿੱਤੀ ਤੇ ਲੱਖਾ ਵੀ ਤੁਹਾਡੀ ਪਿੱਠ ਨਹੀਂ ਲੱਗਣ ਦੇਉ ਪੰਜਾਬੀਓ ਇਹ ਮੇਰਾ ਵਾਅਦਾ